ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਆ ਮੇਰੀ ਦਰਾਣੀ ਅੱਜ ਮੈਨੂੰ ਲੈ ਕੇ ਚੱਲੀ ਹੈ ਰਾਵੀ ਉਹਨਾਂ ਦੇ। ਕਹਿੰਦੀ ਪਤਾ ਨਹੀਂ ਤਾਂ ਅਚਾਨਕ ਨਿਕਲਣਾ ਪੈ ਜਾਊਗਾ, ਕਿਉਂਕਿ ਖਾਣਾ ਪੀਣਾ ਵੀ ਇਹ ਮੌਸਮ 'ਚ ਬੰਦ ਹੋ ਗਿਆ ਹੁਣ, ਗਲਤ ਖਾਣਾ ਪੀਣਾ, ਜੰਕ ਫੂਡ।
ਤੁਹਾਡਾ ਹੋਇਆ ਕੱਲਿਆਂ ਦਾ।
ਮੇਰਾ ਹੋਇਆ ਨਾ, ਬਣਾ ਵੀ ਨਹੀਂ ਸਕਦੇ ਨਾ ਫਿਰ ਕੌਲਾ ਲੈ ਕੇ ਮੈਂ ਹੀ ਬੈਠਦੀ ਆ ਪਹਿਲਾਂ ਮੂਹਰੇ, ਤਾਂ ਕਰਕੇ ਹੁਣ ਬੰਦ ਕਰਤਾ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਹੁਣ ਕੱਲ੍ਹ ਦਾ ਲਗਾਤਾਰ ਹੋ ਗਏ ਮੀਂਹ ਪੈ ਰਿਹਾ। ਕੱਲ੍ਹ ਮੈਂ ਵਲੌਗ ਬਣਾਇਆ ਨਹੀਂ ਹੈਗਾ, ਕਿਉਂਕਿ ਬਣਾਉਣੇ ਨੂੰ ਕੁਝ ਹੈ ਵੀ ਨਹੀਂ, ਤਾਂ ਸਾਰਾ ਦਿਨ ਬਸ ਕੰਮ ਨਿਬੇੜ ਕੇ ਅੰਦਰ ਬੈਠੇ ਰਹੇ। ਸਾਗ ਧਰਿਆ ਏ, ਸਾਗ ਵੀ ਜਿਹੜਾ ਥੋੜਾ ਬਹੁਤਾ ਮਿਲਿਆ ਤਾਂ ਹਨਾ।
ਹੋਰ ਥੋੜਾ ਜਿਹਾ ਲਿਆਈ ਦੌੜ ਕੇ, 1 ਵਜੇ ਗਈ ਸੀ।
ਕਿੱਦਾਂ? ਹਾਂ, ਬਸ ਉਹੀ ਧਰਿਆ ਏ ਵੀ ਇਹ ਤੋਂ ਬਾਅਦ ਤਾਂ ਨਹੀਂ ਹੁਣ ਹੈਗਾ।
ਹੁਣ ਕੀ ਪਤਾ ਵੀ ਦੁਬਾਰੇ ਫੇਰ ਵੀ ਹੋ ਜੇ, ਮੈਨੂੰ ਕਿਹੜਾ ਪਤਾ ਹੈ ਪੱਤੇ ਸੱਤੇ ਦਾ।
ਤਾਂ ਹੀ ਨਹੀਂ ਬਣਾਇਆ ਵੀ ਫਿਰ ਪਿਛਲੀ ਵਾਰ ਕਿਹਾ ਤਾਂ ਵੀ ਐਤਕੀ ਲਾਸਟ ਸਾਗ ਹੈ, ਵੀ ਕਿਆ ਕਹੂੰਗੇ ਫਿਰ ਵੀ ਆਹ ਵੀ ਆਖਰੀ ਸਾਗ ਹੈ, ਵੀ ਫਿਰ ਸਾਰੇ ਮਖੌਲ ਕਰਨਗੇ ਕਮੈਂਟਾਂ 'ਚ ਵੀ ਤੁਹਾਡਾ ਆਖਰੀ ਸਾਗ ਕਿੱਦਣ ਹੋਊਗਾ।
ਫਿਰ
ਕਿਉਂਕਿ ਜਿਹੜਾ ਥੋੜਾ ਬਹੁਤਾ ਚੂੰਡ ਪੱਤਾ ਚੂੰਡ ਜੀ ਮਿਲੀ ਜਾਂਦੀ ਹੈ, ਕਰੀ ਜਾਂਦੇ ਆ। ਸਾਗ ਵਧੀਆ ਬਣਿਆ ਤਾਂ ਰਾਤ ਵੀ ਬਹੁਤ ਜ਼ਿਆਦਾ ਵਧੀਆ ਬਣਿਆ ਤਾਂ।
ਗੰਦਲਾਂ ਤੀਆਂ ਨਿੱਕੀ ਨਿੱਕੀਆਂ, ਚਾਰ ਚਾਰ ਉਂਗਲ ਦੀਆਂ ਗਿੱਠ ਗਿੱਠ ਦੀਆਂ ਗੰਦਲਾਂ ਤੀਆਂ।
ਹਾਂ, ਔਰ ਫਿਰ ਐਂ ਤਾਂ ਵੀ ਚੱਲ ਹੁਣ ਆ ਹੁਣ ਹੋਣਾ ਸਾਗ, ਫਿਰ 6 ਮਹੀਨੇ ਸਾਗ ਨਹੀਂ ਮਿਲਣਾ ਹੈਗਾ। ਪਰ ਹੁਣ ਵਧੀਆ ਖਾਈ ਜਾਂਦੇ ਨੇ, ਖਾ ਰਹੇ ਨੇ, ਖਤਮ ਕਰਾਂਗੇ ਹੁਣ। ਡੋਲਦੇ ਡੁਲਦੇ ਨਹੀਂ ਹੈਗੇ, ਵੀ ਗੇਰਦੇ ਨਹੀਂ ਹੈਗੇ ਨਾ। ਆ ਰਹੀ ਹੈ ਤੇ ਅਸੀਂ ਲਾਣ ਲੱਗੀ ਆ ਹੁਣ ਰੋਟੀ।
ਹੋਰ
ਰੋਟੀ ਅਸੀਂ ਅੰਦਰੇ ਲਾਵਾਂਗੇ, ਬਾਹਰ ਨਹੀਂ ਲਾਉਂਦੇ। ਬਾਹਰ ਇੰਨੀ ਜ਼ਿਆਦਾ ਹਵਾ ਚੱਲ ਰਹੀ ਹੈ, ਧੂੰਆਂ ਉੱਠਦਾ ਏ। ਹੁਣ ਅਸੀਂ ਰੋਟੀ ਲਾ ਲਈਏ। ਯੂਵੀ ਤਿਆਰ ਹੋਈ ਬੈਠਾ ਏ, ਇਹਨੇ ਵੀ ਸਕੂਲ ਜਾਣਾ ਏ।
ਹੋਰ ਫਲੀਆਂ ਪਾ।
ਬਸ 8:45 ਉੱਧਰ ਵਗ ਜੀ ਹਰਪ੍ਰੀਤ ਉਹਨਾਂ ਦੇ। ਹਰਪ੍ਰੀਤ ਮੀਂਹ ਕਰਕੇ ਨਾ ਫਿਰ ਉਹਨਾਂ ਦੀ ਗੱਡੀ 'ਚ ਜਾਊਗਾ, ਹਰਪ੍ਰੀਤ ਉਹਨਾਂ ਨਾਲ ਜਾਊਗਾ।
ਫਲੀਆਂ ਪੈ ਰਹੀਆਂ ਨੇ। ਹਾਂ,
ਹਾਂ, ਕੇਲਾ ਵੀ ਉਧਰੇ ਪਿਆ ਏ, ਬੋਤਲ ਵੀ ਪਈ ਹੈ, ਕੇਲਾ ਵੀ ਉਧਰੇ ਪਿਆ ਏ। ਇੱਕ ਕੈਮਰਾ ਬੰਦ ਹੋ ਗਿਆ, ਦੂਜਾ ਸਟਾਰਟ ਹੋ ਗਿਆ।
ਆਈਓ ਵੀਡੀਓ ਪੂਰੀ ਕਰਾਂਗੇ ਫਿਰ ਹੁਣ।
ਹਾਂ, ਕਿਉਂਕਿ ਕੱਲ ਮੈਂ ਵੀ ਨਹੀਂ ਵੀਡੀਓ ਬਣਾਈ, ਮੈਂ ਤਾਂ ਡੇਲੀ ਬਣਾਉਣੀ ਹੈ, ਇਸ ਕਰਕੇ ਕੱਲ ਬਣੀ ਨਹੀਂ ਹੈਗੀ। ਸਾਗੇ ਬਣਾ ਤਾ ਜਿਵੇਂ ਪਹਿਲਾਂ ਦੱਸਿਆ।
ਕੱਲ ਮੀਂਹ ਪੈ ਰਿਹਾ ਤਾ, ਅੱਜ ਵੀ ਸਾਰਾ ਦਿਨ ਮੀਂਹ ਪਊਗਾ।
ਮੀਂਹ ਪੈ ਰਿਹਾ, ਫਿਰ ਅੰਦਰ ਬਾਹਰ ਨਾ ਫਿਰਦੇ ਨਹੀਂ ਹੈਗੇ, ਫਿਰ ਕੋਈ ਕੰਟੈਂਟ ਜਿਹਾ ਵੀ ਨਹੀਂ ਮਿਲਦਾ, ਕੋਈ ਹਨਾ ਗੱਲਬਾਤ ਵੀ ਨਹੀਂ ਹੁੰਦੀ।
ਨਾ ਅੰਦਰ ਬੈਠ।
ਸਾਰੇ ਟੀਵੀ ਮੂਹਰੇ ਬੈਠਦੇ ਨੇ। ਹੁਣ ਟੀਵੀ ਦੀ ਤਾਂ ਵੀਡੀਓ ਨਹੀਂ ਬਣਾ ਸਕਦੇ, ਕਿਉਂਕਿ ਤਾਂ ਤੁਸੀਂ ਟੀਵੀ 'ਚ ਵੀ ਦੇਖ ਸਕਦੇ ਹੋ।
ਹੋਰ ਟੀਵੀ ਫਿਰ ਐਵੇਂ ਸਾਰੇ ਆਪਣੇ ਆਪਣੇ ਕਮਰੇ 'ਚ ਬੈਠ ਰਹਿੰਦੇ ਨੇ,
ਹੋਰ ਕੋਈ ਗੱਲਬਾਤ ਹੀ ਨਹੀਂ ਹੁੰਦੀ ਹੈਗੀ।
ਗੱਲਬਾਤ ਨਹੀਂ ਹੁੰਦੀ।
ਫਿਰ ਅਸੀਂ ਸ਼ਾਮ ਜੇ ਨੂੰ ਰਾਵੀ ਉਹਨਾਂ ਦੇ ਜਾ ਕੇ ਆਏ ਤੇ ਥੋੜਾ ਬਹੁਤਾ ਬੈਠ ਆਏ ਤੇ ਵੀ ਚੱਲ ਕੁੜੀ ਨੂੰ ਮਿਲ ਜਾਂਦੇ ਛੋਟੀ ਜੀ ਨੂੰ ਹਨਾ।
ਨਹੀਂ ਫਿਰ 2 ਘੰਟੇ ਲਾਏ ਤੇ ਵੀ ਟਾਈਮ ਪਾਸ ਹੋ ਜੂਗਾ ਨਾ।
ਹਾਂ, ਨਾ 1.5 ਘੰਟਾ ਲਾ ਕੇ ਆਏ ਤੇ।
ਹਾਂ, 1:30, 3 ਵਜੇ ਗਏ ਤੇ 4:30 ਆ ਗਏ।
ਹਾਂ, ਫਿਰ ਸ਼ਾਮ ਦਾ ਵੇਲਾ ਹੁੰਦਾ, ਘਰੇ ਵੀ ਕੰਮ ਕਾਰ ਕਰਨੇ ਹੁੰਦੇ ਆ। ਅਸੀਂ ਲਾ ਲਈਏ ਰੋਟੀ ਤੇ ਯੂਵੀ ਇਹ ਤੋਂ ਪਹਿਲਾਂ ਲੈ, ਪਰ ਯੂਵੀ ਨੂੰ ਕਿਹੜਾ ਉਹਨਾਂ ਨਾਲ ਜਾਊਗਾ ਸੱਚ ਹੁਣ ਤਾਂ ਹਨਾ, ਹਰਪ੍ਰੀਤ ਉਹਨਾਂ ਨਾਲ ਜਾਊਗਾ।
ਹਰਪ੍ਰੀਤ ਉਹਨਾਂ ਨਾਲ ਜਾਊਗਾ।
ਰੋਟੀ ਲਾ ਕੇ ਬਸ ਰੱਖ ਦੇਣੀ ਹੈ, ਫਿਰ ਆਪਣੀ ਜਦ ਮਰਜ਼ੀ ਖਾਣ, 9 ਵਜੇ ਖਾਣ, 9:30 ਖਾਣ, 10 ਖਾਣ, 11 ਖਾਣ, 12 ਖਾਣ।
8:45 ਤਾਂ ਹੋ ਗਏ।
8:45।
ਹਾਂ, ਮੈਂ ਬਸ ਰੋਟੀ ਦਾ ਕੰਮ ਨਿਬੇੜ ਕੇ ਮੈਂ ਪਹਿਲਾਂ ਉਹਨੂੰ ਖਵਾਉਂਗੀ।
ਤੂੰ ਖਿਲਾ ਦੀ, ਮੈਂ ਬਣਾਈ ਜਾਊਂਗੀ ਫਿਰ।
ਨਾ, ਹਾਲੇ ਮੈਂ ਖਾਣੀ ਵੀ ਨਹੀਂ, 8 ਵਜੇ ਤੋਂ।
ਕਿਉਂਕਿ ਰੋਟੀ ਪਾ ਲੈ ਬਾਹਰ ਹਰਪ੍ਰੀਤ, ਉਹਨਾਂ ਨੇ ਪਾ ਲੈ, ਜਾ ਬੈਗ ਚੱਕ ਲੈ, ਬੈਗ ਪਾਪਾ ਛੱਡ ਆਂਦਾ।
ਪਾ ਲੈ ਟਿਫਨ। ਚੁੱਪ ਭਾਗ ਜਾ।
ਨਹੀਂ, ਰੁਕ ਜਾ, ਬੈਗ
ਵੀਡੀਓ ਦੇਖ ਰਹੀ ਹਾਂ, ਵੀਡੀਓ ਦੇਖ ਰਹੀ ਹਾਂ।
ਹੈ। ਵੀਡੀਓ ਗੁੱਟ ਗੁੱਟ ਕਿਸ ਤਰ੍ਹਾਂ ਹੈ ਹੁਣ? ਕੀ ਹੋ ਗਿਆ ਤੇ ਸਵੇਰੇ ਮਾਰਨਿੰਗ ਚ?
ਚਾਹ ਲੈ ਕੇ ਆ ਰਹੀ ਥੀ।
ਹਾਂ।
ਆ ਕੇ ਉੱਥੇ ਪੈਰ ਤਿਲਸ ਗਿਆ।
ਨੂੰਹ ਰਾਣੀ ਨੇ ਰੋੜਤਾ ਨਾ ਤੁਹਾਨੂੰ।
ਹੋਰ।
ਪਾਣੀ ਖੰਡਾਂਦੀ ਫਿਰੀ ਜਾਂਦੀ ਆ ਨਾ।
ਹੋਰ ਮੈਂ ਜਦ ਪੋਚਾ ਲਾਉਣਾ ਹੁੰਦਾ ਜਾਂ ਬਾਲਟੀ ਚੱਕਿਆ ਕਰੋ।
ਹਾਂ, ਜਾਣ ਜਾਣ ਕੇ ਰੱਖਦੀ ਆ ਉੱਥੇ।
ਹੋਰ ਫਿਰ ਤੜਕੇ ਕਹਿ ਰਹੀ ਮੈਂ ਕਿਹਾ ਮੇਰੇ ਤਾਂ ਹਥੇਲੀਆਂ ਦੁਖਦੀਆਂ ਨੇ।
ਹਾਂ ਹਾਂ ਹਾਂ
ਕਹਿੰਦੀ ਕੀ ਹੋ ਗਿਆ? ਮਹਾ ਗਿਰ ਗਈ। ਮਹਾ ਜਾਂ ਤਾਂ ਤੂੰ ਉੱਠੀ ਨਹੀਂ ਹੈਗੀ, ਦੁੱਧ ਪਿਲਾਈ ਗਈ। ਕਹਿੰਦੀ ਮੈਂ ਅਬੂ ਨੂੰ ਦੁੱਧ ਪਿਲਾ। ਮੈਂ ਫਿਰ ਅਬੂ ਪਿਆਰਾ ਹੋ ਗਿਆ, ਬੂਆ ਨੀ।
ਹਾਂ।
ਮੈਂ ਕਿਹਾ ਜਾ ਕੰਮ ਕੰਮ ਨੀ ਪਿਆਰਾ ਹੈਗਾ।
ਤੁਹਾਡੀ ਚਾਹੇ ਲੱਤ ਟੁੱਟ ਜੇ, ਬਾਂਹ ਟੁੱਟ ਜੇ, ਕੁਛ ਟੁੱਟ ਜੇ, ਹਨਾ।
ਹਾਂ, ਹੋਰ।
ਹਾਂ, ਉੱਥੇ ਪਾਣੀ ਜਾਣ ਕੇ ਗਿਰ ਕੇ ਜਾਂਦੀ ਹੈ।
ਮੈਂ ਤੜਕੇ ਨਾ ਪੋਚਾ ਚੱਕਿਆ ਕਰ, ਸਾਰਾ ਕੰਮ ਨਿਬੇੜ ਕੇ ਫੇਰ ਪੋਚਾ ਲਾਇਆ ਕਰ।
ਹੋਰ ਮੈਨੂੰ ਪਤਾ ਏ, ਮੈਂ ਕਿਹਾ ਤੋੜ ਦੇਣੀ ਤੀ, ਮੈਂ ਤਾਂ ਕਿਹਾ ਤਾਂ ਅੱਜ ਤੂੰ ਬਾਂਹ ਤੋੜ ਕੇ ਚਲੇ ਜਾਂਦੀ ਫਿਰ ਪੇਕਿਆਂ ਨੂੰ।
ਫੇਰ ਕਿੱਥੇ ਜਾ ਲੈ।
ਹੋਰ।
ਕਹਿੰਦੀ ਮੈਂ ਸਿਉਨੇ ਨੀ ਫੇਰ ਜਾਣ, ਸਿਉਨੇ ਨੀ ਜਾ ਸਕਦੀ ਸੀ ਕਹਿੰਦੀ, ਜੇ ਕਹਿੰਦੀ ਸੱਟ ਲੱਗਦੀ ਐਂ ਕਹਿ ਰਹੀ।
ਹਾਂ ਹਾਂ। ਹੈਲੋ, ਜਾਈਏ ਕੱਪੜੇ ਲੈਣ ਕੇ ਨਹੀਂ?
ਹੂੰ। ਦੇਖਦੇ ਆ।
ਹਰ ਟਾਈਮ ਮੌਸਮ ਚੈੱਕ ਕਰੀ ਜਾਂਦੀ ਹੈ। ਨਾਲੇ ਤੂੰ ਹੀ ਕਿਹਾ ਤਾਂ ਵੀ ਕੱਲ ਨੂੰ ਮੌਸਮ ਸਾਫ਼ ਆ।
ਮੌਸਮ ਆ, ਵੀਡੀਓ ਪੁਰਾਣੀ ਹੈ। ਮੌਸਮ
ਮੈਂ ਤੇਰੇ ਕਹਿਣੇ ਪਰ ਕੱਲ ਨੂੰ ਮੌਸਮ ਸਾਫ਼ ਮੰਨ ਗਈ, ਮੈਂ ਤੇਰਾ ਹਰ ਇੱਕ ਕਹਿਣਾ ਮੰਨਦੀ ਐ।
ਸਾਫ ਆ ਕੱਲ ਦਾ ਮੌਸਮ, ਕੱਲ ਤੋਂ ਸਾਫ ਆ ਮੌਸਮ।
ਹੈ। ਤੈਂ ਉੱਧਰ ਤੈਂ ਸਵੇਰੇ ਸਾਸੂ ਮੰਮੀ ਦੀ ਬਾਂਹ ਤੋੜ ਦੇਣੀ ਤੀ।
ਮੈਂ ਕਿੱਥੇ ਤੋੜੀ ਆ? ਟੁੱਟੀ ਨਹੀਂ, ਬਚ ਗਈ, ਕੁਝ ਵੀ ਨਹੀਂ ਹੋਇਆ ਹੈ, ਸਹੀ ਆ, ਸਲਾਮਤ ਆ।
ਤੈਂ ਤੋੜੀ ਐ। ਸਲਾਮਤ ਹੈ, ਪਰ ਤਿਆਰੀ ਪੂਰੀ ਖਿੱਚ ਰੱਖੀ ਤੀ ਮੇਰੀ ਦਰਾਣੀ ਨੇ, ਆਹ ਦੇਖ ਲਓ ਲੱਛਣ।
ਨਾ ਨਾ, ਉਹ ਤਾਂ ਮੈਂ ਤੁਹਾਨੂੰ ਪਹਿਲਾਂ ਦੱਸ ਤਾਂ ਦਿੱਤਾ ਹੀ, ਬੂੰਦਾਂ ਗਿਰ ਗਈਆਂ ਤੀਆਂ, ਮੈਂ ਪੋਚਾ ਲਾ ਰਹੀ ਤੀ।
ਕਿਹਦੀਆਂ?
ਮੈਂ ਆਹ ਫਿਰ ਅਬੂ ਉੱਠ ਗਿਆ ਜਦੀ, ਮੈਂ ਫਿਰ ਨਹੀਂ ਉੱਥੇ ਜਦੀ ਸਾਫ਼ ਕਰ ਦਿੰਦੀ ਹੁੰਦੀ ਆ।
ਹੂੰ ਹੂੰ। ਇੱਕ ਦਿਨ ਮੈਂ ਵੀ ਗਿਰਨ ਲੱਗੀ ਤੀ, ਬਚ ਗਈ, ਪਰ ਮੈਂ ਦੱਸਿਆ ਨਹੀਂ ਹੈਗਾ ਕਿਸੇ ਨੂੰ ਵੀ ਮੈਂ ਗਿਰਨ ਲੱਗੀ ਤੀ।
ਫਿਰ ਇੱਕ ਦਿਨ ਮੈਂ ਵੀ ਗਿਰ ਗਈ ਤੀ।
ਹਾਂ।
ਪਾਣੀ ਦੀਆਂ ਬੂੰਦਾਂ ਹੁੰਦੀਆਂ ਨੇ।
ਇੱਕ ਇੱਕ ਦਿਨ ਸਾਰੇ ਗਿਰ ਗਏ ਜਿੱਦਣ ਇੱਕ ਇੱਕ ਦਿਨ ਕਿਸੇ ਕਿਸੇ ਦੀ ਸਾਰੇ ਕਿਸੇ ਦਾ ਕੁਛ ਹੋ ਗਿਆ।
ਕੈਮਰੇ ਲਾ ਲੈਂਦੇ ਆ ਕੋਠੀਆਂ ਦੇ ਵਿੱਚ, ਫਿਰ ਉਹੀ ਸ਼ਾਰਟ ਇਹਦੇ ਵਿੱਚ ਐਡ ਕਰਦਾ ਕਰਾਂਗੇ।
ਹਾਂ। ਪਤਾ ਲੱਗ ਜਿਆ ਕਰੂਗਾ ਨਾਲੇ ਵੀ ਕਿਹਨੇ ਕਿਹਨੇ ਪਾਣੀ ਗੇਰਿਆ ਏ, ਕੌਣ ਗੇਰਦਾ ਏ, ਕੌਣ ਕਿੰਨਾ ਕੁ ਗਿਰਿਆ ਏ।
ਹਾਂ, ਕਿਹਨੇ ਗੇਰਿਆ। ਪਾਣੀ ਦੀ ਬੂੰਦਾਂ ਤਾਂ ਹਰੇਕ ਕੋਈ ਗਿਰਦਾ ਏ।
ਹਾਂ।
ਪਾਣੀ ਦੀਆਂ ਬੂੰਦਾਂ ਥਾਂ ਥਾਂ ਤੇ ਪਈਆਂ ਹੁੰਦੀਆਂ ਨੇ।
ਹੋਰ ਤਿਸਲਦੇ ਵੀ ਬਹੁਤ ਹੈ ਉਰੇ।
ਹਾਂ, ਸ਼ਾਮ ਨੂੰ ਰਸੋਈ 'ਚ ਦੇਖਿਆ ਕਰੋ, ਬਹੁਤ ਪਾਣੀ ਓ ਪਾਣੀ ਹੁੰਦਾ ਸਾਡੀ 'ਚ।
ਹੋਰ ਡਰ ਲੱਗਦਾ ਏ। ਕਿਉਂਕਿ ਮੈਂਬਰ ਉਰੇ ਇੱਕ ਵੀ ਬਿਮਾਰ ਨਹੀਂ ਹੋਣਾ ਚਾਹੀਦਾ, ਸਾਰੇ ਸਹੀ ਸਲਾਮਤ ਹੋਣੇ ਚਾਹੀਦੇ ਆ, ਕੰਮ ਜਦੇ ਖੜ ਜੂਗਾ, ਹਨਾ।
ਔਰ ਔਰ ਜੇ ਔਖਾ ਵੀ ਆ ਉਹ ਵੀ ਦੂਜੇ ਲੋਟ ਕੇ ਵੀ ਤਕਲੀਫ ਆ।
ਚੱਲ ਫਿਰ ਕੱਪੜੇ ਦੱਸ ਦੇ, ਲੈਣ ਚੱਲੀਏ।
ਹਾਲੇ ਪਰਮਿਸ਼ਨ ਲੈਣੀ ਪਊਗੀ।
ਕਿਹਦੀ?
ਲੈਣੀ ਪਊਗੀ, ਫਿਰ ਦੱਸਾਂਗੇ।
ਮੈਂ ਹੁਣ ਤਾਂ ਨਾ ਹੁਣ ਆਫ ਕੈਮਰਾ ਤਾਂ ਕਹਿ ਰਹੀ ਤੀ ਮੈਨੂੰ ਛੱਡ ਕੇ ਕੱਪੜੇ ਲੈਣ ਜਾਉਂਗੇ, ਜੇ ਮੈਂ ਜਦ ਮੈਂ ਕਿਹਾ ਮੈਂ ਚੱਲ ਵੀ ਕਿਸੇ ਹੋਣਾ ਮੈਨੂੰ ਛੱਡ ਕੇ ਕੱਪੜੇ ਲੈਣ ਜਾਉਂਗੀ।
ਫਿਰ ਫਿਰ ਮੈਂ ਫਿਰ ਲੈਣੇ ਤਾਂ ਮੈਂ ਵੀ ਨੇ ਨਾ, ਤਾਂ ਕਹਿ ਰਹੀ ਹਾਂ।
ਮੈਂ ਤਾਂ ਕੱਦੀ ਪੈਸੇ ਧਾਰੇ ਮੰਗ ਰਹੀ ਆ ਵੀ ਦੇ ਦੇ।
ਇਹਦੇ ਕੋਲ ਕਿ ਰੋਕੜਾ ਪਿਆ ਵਿਚਾਰੇ ਕੋਲ ਰੋਕੜਾ।
ਇਹਦੇ ਕੱਪੜੇ ਕੁੱਪੜੇ ਹੋਣਗੇ ਵਿਚਾਰੇ ਦੇ, ਵੇਚ ਬੂਚ ਕੇ ਲਿਆਵਾਂਗੇ ਕੱਪੜੇ।
ਫਿਰ ਵੀ ਨਿਆਣੇ।
ਇਹਦੇ ਕੱਪੜੇ ਵੇਚ ਕੇ ਆਪਣੇ ਲਿਆਵਾਂਗੇ।
ਫਿਰ ਵੀ ਨਿਆਣੇ।
ਇਹ ਕੱਪੜੇ ਅਗਲਾ ਪੁਰਾਣੇ 200-200 ਰੁਪਏ ਚ ਲਊਗਾ।
ਫਿਰ ਕਿਉਂਕਿ 200-200 ਦਾ ਇੱਕ ਸੂਟ ਤਾਂ ਨਾ, ਦੋ ਦੋ 400, 400 ਦਾ ਇੱਕ ਸੂਟ ਆ ਜਾਊਗਾ।
400 ਦਾ ਇੱਕ ਤਾਂ ਆਜੂਗਾ। ਹਾਂ, ਚੱਲ ਘਰੇ ਪਾਣ ਜੋਗਾ।
ਘਰੇ ਪਾਉਣ ਜੋਗਾ ਇੱਕ ਸੂਟ ਤਾਂ ਆਊਗਾ। ਤੇਰੇ ਜਿਹੜੇ ਪੁਰਾਣੇ ਕੱਪੜੇ ਦੇ ਦੇ।
ਦੇ ਦੇ ਬੂ ਛੇਤੀ।
ਤੁਸੀਂ ਆਲੂ ਵਾਲੇ ਪਰੌਂਠੇ ਲੈ ਜਿਓ, ਅਸੀਂ ਦਾਲ ਬਣਾ ਦਾਂਗੇ।
ਫਿਰ ਚਾਰ ਜਣੇ ਆ ਅਸੀਂ ਆਲੂ ਦੇ ਪਰੌਂਠੇ ਵਾਲੇ।
ਕੌਣ ਕੌਣ? ਉਹ ਵੀ ਆਲੂ ਵਾਲੇ ਲੈ ਜਾਓ।
ਦੋ ਅਸੀਂ ਦੋਨੇ ਐ, ਹਰਜਿੰਦਰ, ਯੂਵੀ, ਚਾਰ ਹੋ ਗਏ।
ਹਰਜਿੰਦਰ ਵੀ ਆਲੂ ਵਾਲੇ ਜਾਊਗਾ।
ਹੋਰ ਉਹ ਵੀ ਦੋਹੇ ਲੈ ਕੇ ਜਾਣਗੇ ਉਹ।
ਬਾ ਫੇਰ ਬਾਲ ਲਓ।
ਹੋਰ ਲੈ।
ਫਿਰ ਬਾਲ ਫਿਰ।
ਸਬਜ਼ੀ ਡਿਸਕਸ਼ਨ ਕਰ ਰਹੇ ਹਾਂ।
ਹਾਂ, ਮੈਂ ਕਿਹਾ ਚਾਰ ਜਣੇ ਆ ਅਸੀਂ ਲਿਜਾਣੇ ਵਾਲੇ।
ਅੱਛਾ, ਪਰੌਂਠੇ।
ਬੀਬੀ ਕਹਿੰਦੀ ਤੁਸੀਂ ਦੋ ਹੀ ਲੈ ਜਾਓ, ਮੈਂ ਕਿਹਾ ਨਾ ਚਾਰ ਐ।
ਕਿਉਂ, ਪੰਜਵੀਂ ਜਜਿੰਦਰ ਜਾਊਗੀ।
ਹਾਂ, ਪੰਜਵੀਂ ਉਹ ਵੀ ਆ ਬਈ, ਸੱਚ ਭੁੱਲ ਗਈ ਤੀ ਮੈਂ।
ਹਾਂ, ਹੋਰ ਬਣਾ ਦਿੰਦੀ ਆ।
ਹਾਂ, ਪੰਜ ਜਣੇ ਐ।
ਵਧੀਆ ਪਰੌਂਠੇ ਲੈ ਕੇ ਜਾ। ਪਿਛਲੀ ਵਾਰ
ਜੇ 7 ਵਜੇ ਹਾਂ ਕਰੂਗੀ ਉਹ ਤਾਂ ਹੀ ਐ, ਸਾਨੂੰ ਫਿਰ ਆਪਾਂ ਨੂੰ ਛੱਡਣ ਵਾਲਾ ਕੋਈ ਨਹੀਂ।
ਕਰ ਦੂਗੀ। ਪਿਛਲੀ ਵਾਰ ਵੀ ਤਾਂ ਆ ਗਈ ਤੀ।
ਉਹ ਤਾਂ ਅੱਜ ਵਿਆਹ ਚ ਗਈ ਵੀ ਹੋਣੀ।
ਬਸ ਉਹਨੂੰ ਫਿਰ ਐਵੇਂ ਕਹਿ ਦਾਂਗੇ ਅੱਜ ਅੱਜ ਮੌਕਾ ਹੈ, ਬਾਅਦ ਵਿੱਚ ਨਹੀਂ ਮੌਕਾ ਹੈਗਾ।
7:30 ਆਈ ਤੀ। ਬਾਅਦ ਵਿੱਚ ਨਹੀਂ ਹੈਗਾ।
ਹਾਂ, ਸੇਲ ਕੱਲ ਨੂੰ 1 ਮਾਰਚ ਦੀ ਆ।
ਫਿਰ ਤਾਂ ਗਰਮੀਆਂ 'ਚ ਜਾ ਕੇ ਆ ਟਾਟਾ।
ਜ਼ਿਆਦਾ ਪੂਰੀ ਮਾਰਚ।
ਚੱਲ ਜੇ ਤਾਂ ਉਹ ਆਈ ਤਾਂ ਅੱਡੇ 'ਚ ਵਗ ਜਿਓ, ਨਹੀਂ ਆਪਣਾ ਬਾਈਪਾਸ ਤੇ ਚੱਲ।
ਹਾਂ। ਨਾ, ਬਾਈਪਾਸ ਤੇ ਚੜੂਗੇ ਇਸ ਵਾਰ, ਇਸ ਵਾਰ ਬਾਈਪਾਸ ਤੇ ਚੜਾਂਗੇ, ਉਹ ਜ਼ਿਆਦਾ ਦੂਰ ਹੋ ਜਾਣਾ ਅੱਡਾ।
ਜੇ ਜਜਿੰਦਰ ਦੀਦੀ ਆਈ ਆਜੂਗੀ ਉਰੇ।
ਹੈ। ਉਹ ਤਾਂ ਉੱਥੇ ਬੈਠ, ਨਾ ਨਾ, ਉਰੇ ਕਤੇ ਆਊਗੀ ਉਹ?
ਉਹ ਬੱਸ ਸਟੈਂਡ ਤੋਂ ਬੈਠ ਕੇ ਆਜੂਗੀ।
ਹਾਂ, ਬੱਸ ਸਟੈਂਡ ਤੇ ਬੈਠੂਗੀ, ਉਹਨਾਂ
ਹਾਂ,
ਨਹੀਂ, ਉੱਥੇ ਹੀ ਚਾਹੇ ਉਹ ਗੁਰਵਿੰਦਰ ਛੱਡ ਕੇ ਉਰੇ ਆਪਾਂ ਨੂੰ ਕੋਈ।
ਤਾਂ ਉਹ ਨੇੜੇ ਹੈ। ਓਹੋ, ਉਹ ਜਦ ਉਹ ਅਗਲਾ ਕਹੂਗਾ ਵੀ ਜਦ ਆਪਾਂ ਨੂੰ ਅੱਡਾ ਹੀ ਨੇੜੇ ਹੈ, ਉੱਥੇ ਜਾ ਕੇ ਕਿਆ ਕਰੂੰਗੇ, ਉਹ ਤਾਂ ਐ ਕਹੂਗਾ।
ਹਾਂ।
ਹੋਰ।
ਤੇ ਤੁਸੀਂ ਬਾਈਪਾਸ ਤੇ ਚੱਲ
ਉਹ ਤਾਂ ਸਮਝ ਉਹਨੂੰ ਸੀਟ ਮਿਲ ਜੂਗੀ, ਸਾਨੂੰ ਸੀਟਾਂ ਦੇ ਔਖਾ ਹੈ ਬਸ, ਬਾਈਪਾਸ ਪਰ ਆ ਕੇ ਸੀਟ ਨਹੀਂ ਮਿਲਦੀ ਹਨਾ।
ਜੇ 7 ਵਜੇ ਵਗ ਜਿਓ ਫਿਰ ਤੈਨੂੰ
ਬਾਈਪਾਸ।
ਉੱਥੇ ਭੀੜ ਵੱਧ ਜਾਂਦੀ ਅੱਡੇ ਤੇ।
ਅੱਡੇ 'ਚ ਉਤਾਰ ਜੇ 7 ਵਜੇ ਦਾ ਕਹਿੰਦੀ ਨੀਟੂ ਦਾ ਬਾਹਰ
ਨੀਤੂ ਸੀ ਦਿੰਦੀ ਤੀ, ਉਹ ਵੀ ਚਲੇ ਗਈ। ਦੋ ਪੈਸੇ ਨੀਤੂ ਬਚਾ ਦਿੰਦੀ ਤੀ ਵਿਚਾਰੀ, ਉਹ ਵੀ ਚਲੇ ਗਈ।
ਤੂੰ ਆਪ ਸੀ ਲਿਆ।
ਆ ਸੈੱਟ ਤਾਂ ਕਰ ਲਓ ਸੂਟ ਦਾ।
ਹੈਂ?
ਸੈੱਟ ਤਾਂ ਕਰ ਲਓ ਸੂਟ ਦਾ।
ਕਿਹਦਾ?
ਆ ਚੁੰਨੀ ਲਈ ਫਿਰ ਰਹੇ, ਸੂਟ ਵੀ ਤਾਂ ਦਿੱਤਾ ਤੁਹਾਨੂੰ ਉਹਨੇ।
ਕਿਹੜਾ?
ਹਾਂਜੀ ਮਾਸੀ, ਘਰੇ ਤੁਸੀਂ?
ਦੇਖਿਆ ਅਸੀਂ ਇਹ ਮਾਸੀ ਉਹਨਾਂ ਦੇ।
ਕਿੱਥੇ ਗਏ ਹੋ?
ਹਾਂ, ਪੁੱਛ ਲੈ ਕਦ ਤੱਕ ਆ ਜਾਵੇ। ਅਸੀਂ ਇੱਧਰ ਹਰਪ੍ਰੀਤ ਉਹਨਾਂ ਦੇ ਘਰੇ ਆਏ ਸੀਗੇ ਤੇ ਮਾਸੀ ਜੀ ਇੱਧਰ ਹੈ ਨਹੀਂ, ਵਜਨ ਨਾ ਹੈ ਨਹੀਂ। ਸ਼ਾਮ ਤੱਕ ਪੁੱਛ ਰਹੀ ਹੈ ਕਦ ਤੱਕ ਆਉਂਗੇ। ਆਈ ਪਹਿਲਾਂ ਮੈਂ ਆਪਣੀ ਬਣਾ ਲਾ।
ਜਦ ਇੱਕ ਮੈਂ
ਹਾਂ ਦੱਸ, ਕੀ ਕਹਿੰਦੇ?
ਕਹਿੰਦੀ ਆ ਜੂੰਗੀ ਦੁਪਹਿਰ ਤੱਕ, ਮਤਲਬ ਦੁਪਹਿਰ ਤੋਂ ਬਾਅਦ 3 ਕੁ ਵਜੇ ਫਿਰ ਬਣਾ ਲਾ।
ਦੁਪਹਿਰ ਤੱਕ ਠੀਕ ਹੈ। ਆਹੋ ਆਹੋ, ਠੀਕ ਆ। ਤੈਂ ਕੀ ਕਰਨਾ ਹੁਣ ਉਰੇ? ਅਮਰੂਦ ਝੜਿਆ ਤਾਂ ਪਿਆ ਹੈ।
ਦੇਖਣੀ ਆ ਕੋਈ, ਦੇਖਦੀ ਆ ਕੋਈ।
ਖੜ ਜਾ, ਮੈਂ ਆ ਕਾਟੋ ਵਾਲਾ ਮਿੱਠਾ ਪੱਕਾ ਹੋਊਗਾ।
ਮਿੱਠਾ ਹੋਊਗਾ, ਮੈਂ ਚਾਕੂ ਲਿਆਨੀ ਆ ਕੱਟ।
ਇਹ ਇੰਨਾ ਕੁ ਕਾਟੋ ਦਾ ਖਾਇਆ ਵਾ, ਕੱਟਦੀ ਮਾੜਾ ਮਾੜਾ ਆਲੇ ਦੁਆਲੇ।
ਹੂੰ।
ਆਹ ਪਰਲੇ ਅਮਰੂਦ ਪਤੇ ਮਿਲਿਆ, ਫਿਰ ਆ ਮੈਂ ਆਪਣੀ ਸਿਹਤ ਨੂੰ ਦੇਖ ਕੇ ਮੈਂ ਕਿਹਾ ਵੀ ਆਹ ਮੈਂ ਖਾ ਲੂੰਗੀ।
ਤੂੰ ਮਿੱਠੇ ਲਈ ਦੀ ਹੈ?
ਹੋਰ ਮੈਂ ਮਿੱਠੇ ਲਈ
ਤੂੰ ਖਾ ਕੇ ਦੇਖੇ ਤੇ।
ਨਾ, ਬਹੁਤ ਸਾਰੇ ਅਮਰੂਦ ਤੇ ਮੈਂ ਆਪ ਖਾ ਲਿਆ ਕੱਲ ਇੱਕ ਚੱਕ।
ਨਹੀਂ ਕਹਿੰਦੀ ਇਹ ਨਹੀਂ
ਨਾ, ਬੀਜ ਜ਼ਿਆਦਾ ਨੇ ਨਾ ਥੋੜੇ ਜਿਹੇ।
ਨਹੀਂ,
ਕਹਿੰਦੀ ਬੀ ਨੇ ਜ਼ਿਆਦੇ ਨਾ, ਉਹ ਬੀ ਵਿੱਚ ਬੜਿਆ ਵਾ।
ਐਨੇ ਕੁ ਤਾਂ ਹੁੰਦੇ ਹੀ ਨੇ।
ਮਿੱਠਾ ਬੀਬੀ ਹੈ ਤਾਂ ਮਿੱਠਾ ਨਾ।
ਬੀ ਤਾਂ ਹਰੇਕ ਚੀਜ਼ 'ਚ ਹੁੰਦੇ ਨੇ।
ਇਹ ਤਾਂ ਐ ਕਹਿੰਦੀ ਐ ਵੀ ਮੈਨੂੰ ਸੌਫਟਲੀ ਸੌਫਟਲੀ ਚੀਜ਼ਾਂ ਜਿਹੀਆਂ ਲਿਆ ਕੇ ਦਿਓ ਬਸ। ਉਹ ਗਾ ਹੁਣ ਉਰੇ ਦੁਕਾਨਾਂ ਲੱਗੀਆਂ ਹੋਈਆਂ ਨੇ ਦੁਕਾਨ ਸੜਕਾਂ ਪਰ।
ਇਹਨੇ ਅਮਰੂਦ ਆਪ ਬਣਾਏ ਤੇ ਉਹਨਾਂ 'ਚ ਬੀ ਨਹੀਂ ਹੁੰਦੇ।
ਆ ਲਓ ਪਾਪੇ ਨੂੰ ਦੇ ਦੋ।
ਜਾਂ ਤਾਂ ਲਿਆ ਕੇ ਦੇ ਦੇ ਕੋਈ ਬਿਨਾਂ ਬੀਜ ਵਾਲੇ ਅਮਰੂਦ।
ਲੈ ਖਾ ਲਾ, ਵਧੀਆ
ਨਾ ਨਾ ਨਾ, ਮੈਂ ਕਿਹਾ ਨਹੀਂ ਨਹੀਂ, ਮੈਂ ਨਹੀਂ ਖਾਣਾ।
ਲੈ ਲਾ।
ਹੈਲਦੀ ਚੀਜ਼ਾਂ ਖਾਓ।
ਉਹ ਕਹਿੰਦੇ ਨੇ ਨੱਚਣਾ ਤਾਂ ਅੱਜ ਨੱਚ ਲੈ, ਘਰੇ ਜਾ ਕੇ ਚੁੱਲ੍ਹੇ ਤੇ ਨਾ ਲੱਤ ਮਾਰੀ, ਅਮਰੂਦ ਖਾਣਾ ਅੱਜ ਖਾ ਲੈ, ਕੱਲ ਨੂੰ ਨੀ ਮਿਲਦਾ।
ਕੱਲ ਨੂੰ ਮਿਲਣਾ ਨਹੀਂ। ਆ ਕਾਟੋ ਵਾਲੇ ਦਾ, ਕਾਟੋ ਵਾਲੇ ਦਾ ਹੁੰਦਾ ਹਾਏ ਨੀਤ ਗਿਰ ਗਿਆ, ਦੇਖੋ ਗਿਰ ਗਿਆ ਥੱਲੇ।
ਅੱਜ ਨਹੀਂ ਹੁਣ, ਬਾਅਦ ਚ ਚੀਜ਼ ਮਿਲੇ ਨਾ ਮਿਲੇ, ਹਨਾ।
ਮਿੱਠਾ ਪਿਆ ਲੈ ਲਾ।
ਨੀਤ ਗਿਰ ਗਈ ਥੋੜੀ ਜਿਹੀ, ਗਿਰ ਗਿਆ ਫਾੜੀ ਥੱਲੇ।
ਇੰਨਾ ਨਹੀਂ ਛੋੜਾ ਕਿਤੇ।
ਤੇ ਮੇਰੇ ਅਮਰੂਦ ਪਰ ਤੇਰੀ ਗਿਰੀ ਤੀ, ਬਸ ਤੇਰੀ ਮੇਰੇ ਪਰ ਪਹਿਲਾਂ ਗਿਰੀ ਹੈ, ਤਾਂ ਹੀ ਤਾਂ ਮੈਂ ਤੋੜ ਲਿਆ।
ਤੁਹਾਡੀ ਮੇਰੇ ਤੇ ਗਿਰੀ ਆ।
ਜੱਦੀ ਉਹ ਨੀਤ ਗਿਰ ਰਹੀ ਹੈ ਤੂੰ ਮੇਰੇ ਅਮਰੂਦ ਤੇ। ਆਹ ਅਮਰੂਦ ਪਤਾ ਉਵੇਂ ਹੈ ਜਿਹੜੇ ਅਬੂ ਖਾਂਦਾ ਹੈ।
ਹਾਂ ਮਿੱਠਾ।
ਆਹ ਅਮਰੂਦ ਉਵੇਂ ਹੈ ਜਿਹੜਾ ਅਬੂ ਖਾਂਦਾ ਹੈ।
ਕਾਟੋ ਵਾਲੇ ਤਾਂ ਦੋ ਹੋਰ ਪਾਏ ਖਾਏ ਪਏ ਨੇ, ਮੈਂ ਲਿਆਂਦੀ ਆ।
ਲਓ ਜੀ, ਕਾਟੋ ਵਾਲੇ ਅਮਰੂਦਾਂ ਦੀ ਸੇਲ ਲੱਗ ਰਹੀ ਹੈ। ਕਾਟੋ ਵਾਲੇ ਦੀ ਵੱਧ ਡਿਮਾਂਡ ਪੈ ਰਹੀ ਹੈ। ਕਾਟੋ ਵਾਲੇ ਅਮਰੂਦ ਚਾਹੀਦੇ ਨੇ ਸਾਨੂੰ।
ਆ ਲਓ।
ਵੀ ਜਿਹੜੇ ਤੁਸੀਂ ਖਾ ਰਹੀਆਂ, ਕਾਟੋ ਵਾਲੇ ਅਮਰੂਦ ਖਾ ਰਹੀ ਹੈ, ਉਹਨਾਂ ਦੀ ਡਿਮਾਂਡ ਪੈ ਰਹੀ ਹੈ।
ਤੁਸੀਂ ਕਾਟੋ ਵਾਲੇ ਕਾਟੋ ਵਾਂਗੂ, ਕਾਟੋ ਵਾਂਗੂ ਚਟਰ ਚਟਰ ਬੋਲਣ ਲੱਗ ਜਾਂਦੀ। ਕਾਟੋ ਪਰ ਬੋਲਦੀ ਹੁੰਦੀ ਨਾ।
ਕਾਟੋ ਵਾਂਗੂ ਚਟ।
ਬਸ ਪਹਿਲੀ ਬੋਲ
ਕਾਟੋ ਵਾਲੇ ਅਮਰੂਦ ਮਿੱਠੇ ਕਾਤੇ ਹੁੰਦੇ ਨੇ ਬਈ, ਐਂ ਦੱਸੋ।
ਆ ਤਾਂ ਕਾਲਾ ਪਿਆ।
ਕਾਲਾ ਤਾਂ ਹੀ ਫਿਰ ਅੱਧ ਵਿਚਾਲੇ ਛੱਡ ਗਈ ਕਾਟੋ ਖਾਣ।
ਆ ਲੈ ਲੈ ਪਤਾ ਲੈ ਲਓ ਹੋਰ ਕਾਟੋ ਵਾਲੇ ਸੂਟ ਨਾ। ਹਾਂ ਅਮਰੂਦ
ਬਾਲਟੀ ਦੇ ਦੇ ਮਾੜਾ ਜਿਹਾ, ਹੁਣ ਇੱਕ ਕੰਮ ਤਾਂ ਲੈਂਦੀ ਪੰਜਾਬ।
ਕਾਲਾ ਲਿਆ ਕੇ ਦੇਤਾ।
ਕਾਟੋ ਵਾਲੇ ਦੋ ਅਮਰੂਦ ਲੈ ਕੇ ਆਈ ਆ ਮੈਂ। ਹੈ ਕੀ ਕਹਿ ਰਹੇ?
ਮੈਂ ਕਿਹਾ ਕਾਲਾ ਲਿਆ ਕੇ ਦੇਤਾ।
ਫਿਰ ਮੈਂ ਕਿਹੜਾ ਵਿੱਚ ਬੜੀ ਜੀ, ਮੰਮੀ ਕਹਿ ਰਹੀ ਸੀ ਪਹਿਲਾਂ।
ਕਿਉਂ, ਜਦ ਕਾਟੋ ਨੇ ਖੋਦ ਕੇ ਹੀ ਦੇਖ ਲਿਆ ਤਾਂ ਬੰਦਾ ਵਿੱਚ ਹੀ ਵੜ ਜਾਂਦਾ ਹੈ।
ਨਾ ਜਿੱਥੇ ਤੱਕ ਕਾਟੋ ਨੇ,
ਕਾਟੋ ਤਾਂ ਹੀ ਕੁਤਰ ਕੇ ਜਾਂਦੀ ਹੈ ਵੀ ਤੁਸੀਂ ਪਹਿਲਾਂ ਹੀ ਦੇਖ ਲਓ, ਚੈੱਕ ਕਰ ਲਓ ਆਪਣਾ।
ਕਾਟੋ ਦੇ ਝੁੱਠੇ ਖਾਓ ਅਮਰੂਦ।
ਹੁਣ ਤੂੰ ਚਾਕੂ ਨਾਲ ਚੈੱਕ ਕਰਕੇ ਦੇਖ ਕੇ ਆਂਦੀ ਉੱਥੇ ਹੀ।
ਲੈ ਹੁਣ ਚਾਕੂ ਵੀ ਵੱਢ ਵੱਢ ਕੇ ਦੇਖ ਕੇ ਆਵਾਂ।
ਹੋਰ ਸਾਰੇ ਅਮਰੂਦਾਂ ਨੂੰ ਇੱਕ ਇੱਕ ਦੰਦੀ ਵੱਢ ਕੇ ਉੱਥੇ ਚੈੱਕ ਕਰਕੇ ਦੇਖੀ ਉੱਪਰ ਸਿੱਟੀ ਜਾਂਦੇ ਜੇ ਭਲਾ ਕੋਈ ਬੰਦਾ,
ਚੱਲ ਕਾਟੋ ਵੀ ਬੜੀ ਚਲਾਕ ਆ।
ਹਾਂ ਤਾਂ ਉਰੇ ਦੇ
ਜੇ ਅੰਦਰ ਕੋਈ ਆ ਜਾਏ ਅਗਲਾ ਅੰਦਰ ਵੜ ਕੇ ਗਾਲਾਂ ਕੱਢ ਕੇ ਜਾਊ। ਦੇਖੀ ਇਹਨੂੰ ਜਮਾ ਹੀ ਅਕਲ ਨਹੀਂ, ਇਹ ਤਾਂ
ਤੇ ਬੜਾ ਮਾਰਿਆ
ਦੂਰ ਤੇ ਜ਼ਿਆਦਾ ਦੂਰ ਵੱਜਦਾ।
ਜਮਾ ਹੀ ਬੇਅਕਲ ਆ, ਭਗਾ ਕੇ ਹੀ ਮਾਰਿਆ।
ਨਾ ਨੇੜੇ ਵੱਜਿਆ ਜਮੀ, ਉਰੇ ਖਾਲ ਚ ਗਿਆ ਹੁਣ ਆਪਣੀ
ਆਪ ਤਾਂ ਫਿਰ ਜੇ ਕੋਈ ਆ ਗਿਆ ਨਾ ਅੰਦਰ, ਆਪ ਤਾਂ ਅੰਦਰ ਵੜ ਜੂਗੀ।
ਸਾਫ ਤਾਂ
ਗਲ ਮੈਂ ਤੁਹਾਡੇ ਪਾ ਦੂੰਗੀ, ਬੀਬੀ ਨੂੰ ਅੱਗੇ ਕਰ ਦਾਂਗੇ,
ਹਾਂ ਕਾਤੇ ਮੈਂ ਅੰਦਰ ਤੇ ਹੀ ਖਿੱਚ ਕੇ ਲਿਆਉਂਗੀ।
ਬੀਬੀ ਨੂੰ ਅੱਗੇ ਕਰ ਦਾਂਗੇ ਲਾਣੇਦਾਰ
ਅੰਦਰ ਮੈਂ ਅੰਦਰ ਤੇ ਹੀ
ਅੱਜ ਕਹਿੰਦਾ ਵੀ ਅੰਦਰ ਗਈ ਆ, ਉਹਨੂੰ ਕੱਢ
ਬੀਬੀ ਕਹਿੰਦੀ ਵੀ ਭਾਈ ਬੇਸਹੂਰੀਆਂ ਨੇ ਐ ਨੀ ਵਿਹੜੇ 'ਚ ਗੇਰਦੀ,
ਖਿੱਚ ਕੇ ਲਿਆਉਂਗੀ ਅੰਦਰ ਤੇ ਹੀ। ਬੇਸਹੂਰੀਆਂ ਬੇਸੂਰੀਆਂ ਨੇ।
ਵੀ ਵਿਹੜੇ 'ਚ ਗੇਰ ਦਿੰਦੀ ਆ।
ਨਹੀਂ ਜਿਹੜੀ ਹੁੰਦੀ ਆ ਕੱਟ ਕੇ ਦੇ ਫੌਜੀ ਵਾਲੀ ਛੁੱਟੀ।
ਫਿਰ ਉਸ ਫੌਜੀ ਵਾਲੀ ਵੀਡੀਓ ਵਾਂਗੂ ਇੱਕ ਵਾਰ ਇੱਕ ਦਿਨ ਐਕਟਿੰਗ ਕਰਕੇ ਦੇਖ ਲਓ, ਤੁਸੀਂ ਵੀ ਫੀਲਿੰਗ ਲੈ ਲਓਗੇ ਉਹਨਾਂ ਦੀ ਵੀਡੀਓ ਦੀ।
ਨਹੀਂ ਆਊਗਾ ਮੂੰਹ 'ਚ ਤੇਰੇ।
ਹਨਾ।
ਨਾਟਕ ਉਹ ਇੱਕ ਵਾਰ ਸ਼ੁਰੂ ਕਰ ਲੈ ਲਣੀ ਜੇ ਚੱਲੀ ਜਾ ਚੱਲੀ ਜਾਏ।
ਉਹ ਇਹ ਕਰੇ।
ਰੋਜ਼ ਘਸਮਾਨ ਪਾ ਕੇ ਬਹਿ ਗਏ
ਇਹ ਕਰੇ।
ਮੇਰੇ ਨਾਲ। ਹਾਂ।
ਇਹ ਹਰਜਿੰਦਰ ਦੀ ਵੀਡੀਓ ਬਣਾਵੇ।
ਹਾਂ।
ਵੀ ਮੈਨੂੰ ਐਂ ਕਹਿੰਦੀ ਆ ਬੁੜੀ, ਐਂ ਕਹਿੰਦੀ ਆ।
ਹਾਂ।
ਫਿਰ ਇਹ ਕਹੂ ਕਿ ਮੰਮੀ ਉਹਦਾ ਫੋਨ ਆਇਆ।
ਹਾਂ। ਕਾਹਨੂੰ ਜਦ ਸਵੇਰੇ ਉਹ ਪਿਆ ਨਹੀਂ ਤਾਂ ਘਸਮਾਨ ਜਾ, ਕਹਿੰਦੀ ਮੈਨੂੰ ਕੈਮਰਾ ਲੈ ਕੇ ਆ ਜਾਣਾ ਤਾਂ। ਮੈਂ ਕਿਹਾ ਫਿਰ ਮੈਨੂੰ ਡਰ ਜਾ ਤਾ ਵੀ ਕਿਤੇ ਵੀ ਤੂੰ ਨਾ ਗੁੱਸਾ ਕਰ ਜੇ ਵੀ ਇਹਦੀ ਵੀਡੀਓ ਬਣਾਉਣੀ, ਮੈਂ ਬਣਾਉਣ ਨੂੰ ਤਿਆਰ ਤੀ।
ਤੇਰੀ ਮੰਮੀ ਕਹੇ ਲੈ ਮੈਂ ਜੰਮਿਆ ਮੈਂ
ਨਹੀਂ ਦੇਖੀ
ਵੀ ਕਿਉਂਕਿ
ਪਾਲਿਆ।
ਚਾਹ ਦੇ ਗਲਾਸ ਲੈ ਕੇ ਗਿਰ ਗਈ।
ਰਿਐਲਿਟੀ ਤੀ ਉਹ, ਕਿਉਂਕਿ ਉਹ ਰਿਐਲਿਟੀ ਤੀ।
ਨਹੀਂ, ਚਾਹ ਦਾ ਗਲਾਸ ਲੈ ਕੇ ਗਿਰ ਗਈ, ਆਪ ਉੱਠੀ ਨਹੀਂ ਜਮਾ ਵੀ ਦੁੱਧ।
ਉਦੋਂ ਤਾਂ ਫਿਰ ਉਹ ਟਾਈਮ ਹੁੰਦਾ ਨੀ ਨਾ ਉਹ ਜਦ ਆਪਣੇ ਘਰੇ ਉਹ ਲੱਗਿਆ ਹੋਇਆ ਹੋਵੇ CCTV।
ਵੀ ਉਹ ਚ ਫੁਟੇਜ ਲੈ ਲਵੇ ਹਨਾ।
ਫੁਟੇਜ ਲੈ ਜਾਂਦੀ ਜਿਵੇਂ ਉਹ ਲੱਗ ਰਿਹਾ ਹੈਨ ਬਾਜ ਆਉਂਦੀ ਐ ਪੂਰੀ।
ਹਾਂ, ਵੀ ਸਵੇਰੇ ਸਵੇਰੇ ਕਿਆ ਕਸਮਾਂ।
ਜਿੱਥੇ ਬਾਜ ਪਤਾ ਜੇ ਉਹ ਮੋਟਰਸਾਈਕਲ ਲੰਘਿਆ ਹੋਵੇ, ਮੋਟਰਸਾਈਕਲ ਤੇ ਵੀ ਬੋਲਦੇ ਜਾ ਰਹੇ ਹੋਣ, ਉਹ ਆਵਾਜ਼ ਵੀ ਆਉਂਦੀ ਹੈ ਨਾ।
ਹਾਂ, ਵੀ ਸਵੇਰੇ ਸਵੇਰੇ ਦਰਾਣੀ ਜੀ ਨੇ ਸਾਸੂ ਮੰਮੀ ਦੀ ਤੋੜੀ ਦੀ ਬਾਂਹ।
ਕੁਛ ਨੀ ਤੋੜਿਆ, ਸਹੀ ਸਲਾਮਤ ਆ ਮੈਂ। ਮੈਂ ਥੋੜੀ ਤੋੜੀ
ਸਹੀ ਸਲਾਹ।
ਕਿਉਂ ਤੁਸੀਂ
ਜਾਣ ਕੇ।
ਦੇਖ ਲੈ,
ਗੁੱਟ ਮਿਲਾ ਰਹੇ ਤੇ ਗੁੱਟ ਹਿਲਾ ਰਹੇ ਤੇ ਦੁਖਦਾ ਏ, ਫੇਰ ਗੁੱਟ ਦੁਖਦਾ ਏ।
ਆ ਦੁਖਦਾ ਪਰਸੋਂ ਪਰਸੋਂ।
ਮੈਂ ਕਿਹੜਾ ਜਾਣ ਕੇ ਗਿਰੀ ਤੀਆਂ।
ਜਦ ਫੀਲਿੰਗ ਹੁੰਦੀ ਹੈ ਨਾ ਫੇਰ ਪਤਾ ਲੱਗਦਾ ਏ, ਜਦ ਆਪਣੇ ਆਪ ਦਾ
ਨਹੀਂ, ਪੋਚਾ ਨਹੀਂ,
ਪੋਚਾ ਮੈਂ
ਉਹ ਹੁੰਦਾ।
ਪੋਚਾ ਜਦ ਲਾਓ, ਬਾਲਟੀ ਜਦ ਚੱਕੋ।
ਲਾ ਰਹੀ ਤੀ, ਉਹ ਅਬੂ ਉੱਠ ਗਿਆ, ਫਿਰ ਮੈਂ ਬਾਲਟੀ ਚੱਕਤੀ, ਉਹ ਬਾਲਟੀ ਦੇ ਥੱਲੇ ਵਾਲੀਆਂ ਬੂੰਦਾਂ ਤੀਆਂ।
ਹਾਂ।
ਨਹੀਂ,
ਬਾਲਟੀ ਨੀ ਆਪਾਂ ਚੱਕ ਦਿੰਦੇ ਉਹ ਵਾਲੀਆਂ।
ਹਾਂ।
ਬਾਲਟੀ ਆਪਾਂ ਜਦ ਚੱਕੋ ਜਦ ਆਪਾਂ ਸਾਰਾ ਕੰਮ ਨਿਬੜ ਜੇ, ਹੁਣ ਝਾੜੂ ਪੋਚਾ ਲਾਉਣਾ ਹੈ
ਹਾਂ। ਹਾਂ। ਹਾਂ।
ਪੋਚੇ ਲਾਣ ਲੱਗੀ ਤੀ, ਅਬੂ ਉੱਠ ਗਿਆ ਜਦੀ।
ਵੀ ਜਦ।
ਇਹ ਤਾਂ ਆਪਣੇ ਬਜਟ ਗਏ ਤੇ ਬਾਂਹ ਟੁੱਟ।
ਕੀ?
ਅਬੂ ਨੂੰ ਮੈਂ ਦੁੱਧ ਪਿਲਾਈ ਗਈ, ਕਹਿੰਦੀ ਮੈਂ ਅਬੂ ਨੂੰ ਦੁੱਧ ਪਿਲਾ ਰਹੀ ਸੀ। ਕਹਿੰਦੀ ਮੈਂ ਆਪਣੇ ਮਨ ਚ ਕਹਾ ਵੀ ਜੇ ਸੱਟ ਲੱਗੀ ਵੀ ਮੈਨੂੰ ਸਿਉਣੇ ਝਾੜ ਤੇ ਹੀ ਬੰਦ ਹੋ ਜਾਊਗਾ।
ਲੈ ਫੜ।
ਫਿਰ ਇੱਕੋ ਗੱਲ ਹੋਣੀ ਤੀ ਮੂਰੇ ਵੀ ਮੇਰਾ ਤਾਂ ਹੱਥ ਹੈ, ਤੂੰ ਕਿੱਥੇ ਚੱਲੀ।
ਹਾਂ।
ਇਹਨੂੰ ਇੱਕ ਪਾਥੀ ਦਿਓ, ਦੇਖਾ ਸਿਰ ਪਰ ਚੱਕੂਗਾ, ਦੇਖਾ। ਅਬ ਤੂੰ ਵੀ ਸਿਰ ਪਰ ਚੱਕ ਕੇ ਨਾ, ਪਰ ਜੇ ਇੱਕ ਕਰਤੀ ਸਾਰੀਆਂ ਗਿਰ ਜਾਣੀਆਂ ਹਨਾ, ਸਾਰੀਆਂ ਗਿਰ ਜਾਣਗੀਆਂ।
ਗਿਰ ਜਾਣਗੀਆਂ ਸਾਰੀਆਂ, ਉਹਦੇ ਹੀ ਭੰਨ ਦਾਣੀਆਂ।
ਦੇਖੀ, ਨਾਲੇ ਉੱਪਰ ਨੂੰ ਦੇਖ ਰਿਹਾ, ਨਾਲੇ ਉਂਗਲੀ ਫੜੀ ਜਾ ਰਿਹਾ।
ਖੜ ਜਾ, ਉਰੇ ਖੜ ਜਾ।
ਚੱਲ ਆ ਜਾ ਫਿਰ ਅੰਦਰ, ਨਾਲੇ ਜਾਊਗਾ ਇਹ।
ਮੈਂ ਮਰ ਜਾ, ਟੋਕਾ ਵੜਦਾ ਫਿਰ। ਦੁਬਾਰੇ ਦੁਬਾਰੇ ਆ ਗਿਆ ਬੱਦਲ।
ਇਹ ਅੰਦਰ ਜਾਊਗਾ ਮੈਸਾਂ ਕੋਲ।
ਚੱਲ ਚਲੋ,
ਉਂਗਲੀ ਫੜ ਪੁੱਤ।
ਛੱਡ ਦੇ, ਛੱਡ ਦੇ ਹੁਣ ਟੋਕਾ।
ਨਾਲੇ ਆਇਆ ਸਿਰੇ ਤੱਕ।
ਆ ਫੜਾਈ ਮੈਨੂੰ ਥੈਲਾ ਚੱਕ।
ਤੂੰ ਵੀ ਸਿਰ ਪਰ ਚੱਕ ਕੇ ਦੇਖ ਲੈ ਉਹ ਇੱਕ ਪਾਥੀ। ਹਾਂ, ਇੱਕ ਸਿਰ ਪਰ ਚੱਕ ਕੇ ਦੇਖ ਲੈ।
ਕਿੱਥੇ ਕਿੱਥੇ ਦਾ ਹੋ ਗਿਆ?
ਉਹਦਾ ਥੈਲਾ ਪਿਆ, ਲੈ ਧਰ।
ਬੱਦਲ ਝੜ ਕੇ ਬਹੁਤ ਆ ਗਿਆ ਦੁਬਾਰਾ ਫੇਰ। ਪਹਿਲਾਂ ਧੁੱਪ ਨਿਕਲ ਗਈ ਤੀ ਹਨਾ, ਪਹਿਲਾਂ ਧੁੱਪ ਨਿਕਲ ਗਈ ਤੀ, ਫੇਰ ਦੁਬਾਰੇ ਆ ਗਿਆ ਚੜ ਕੇ।
ਮੈਂ ਟੋਕਾ ਚੱਕਦਾ ਫਿਰ।
ਚਲੋ ਜੀ,
ਹਾਂ, ਤੁਸੀਂ ਤਾਂ ਨਹੀਂ ਚੜ ਕੇ ਆਏ।
ਮੈਂ ਦੱਸ ਤਾਂ ਰਹੀ ਹਾਂ, ਹੱਥ ਪਰ ਖਾਜ ਬਹੁਤ ਹੋ ਰਹੀ ਹੈ, ਜਲਦੀ ਕਰ।
ਲੈ ਲੈ ਲੈ, ਮੈਂ ਕਿਹੜਾ ਟੋਕਰਾ ਟੋਕਰਾ।
ਪੈਸੇ ਆਣਗੇ।
ਨਾ ਨਾ, ਚਪੇੜਾਂ ਪੈਣੀਆਂ ਨੇ ਕਿਸੇ ਦੇ।
ਹਾਂ। ਚਲੋ ਆਲੂ ਭਰੋ
ਜਲਦੀ ਕਰ ਜਲਦੀ।
ਹੈ ਆ ਉਹ ਦੇਖ ਲੈ, ਕੰਮ ਕਰਾ ਰਿਹਾ ਵਿਚਾਰਾ ਬਾਈ।
ਤੇਰਾ ਕੈਮਰਾ ਬੰਦ ਹੁੰਦਾ ਏ? ਤੇਰਾ ਵੀ ਤਾਂ 24 ਘੰਟੇ ਚੱਲਦਾ ਰਹਿੰਦਾ।
ਹੋਰ ਮੇਰਾ ਤਾਂ ਬੰਦ ਹੁੰਦਾ। ਅੱਜ ਛੋਟਾ ਜਿਹਾ ਜਵਾਕ ਕੰਮ ਕਰਾ ਰਿਹਾ ਅੱਜ।
ਮੈਂ ਬਣਾ ਰਹੀ ਹੁੰਨੀ ਐ, ਮੁਰਲੀ ਗਿੱਲੀ ਆ ਜਾਂਦੀ ਆ ਆਪ।
ਲੇਕਿਨ ਮੈਂ ਤਾਂ ਆਲੂ ਘੱਟ ਆਈ ਆ।
ਹਾਂ, ਫਿਰ ਆਲੂ ਧਾਰ, ਤੂੰ ਤਾਂ ਵੀਡੀਓ ਬਣਾਉਣ ਪਰ ਲੱਗ ਗਈ, ਜਲਦੀ ਕਰ।
ਪਹਿਲਾਂ ਤੁਸੀਂ ਘਰੋਂ ਅੱਗ ਬਾਲੋ, ਇਹਨੇ ਅੱਗ ਬਾਲੋ, ਮੈਂ ਆਲੂ ਉਲੂ ਪਾਉਂਦੀ ਆ। ਚੱਲ ਹਾਂ,
ਕਿਉਂ ਬਈ? ਤੂੰ ਕਹਿ ਰਹੀ ਇੱਕ ਜਣਾ ਵੀਡੀਓ ਬਣਾਊਗਾ, ਇੱਕ ਜਣਾ ਸਬਜ਼ੀ ਧਰੂਗਾ, ਹਨਾ ਬਈ ਅਬੂ?
ਆ ਦੇਖੋ ਅਬੂ ਕੰਮ ਕਰਾ ਰਿਹਾ, ਦੇਖ ਲਓ ਸਭ।
ਅਬੂ ਨਾ ਤੈਨੂੰ ਸ਼ਰਮ ਨਾ ਮੈਨੂੰ ਸ਼ਰਮ, ਅਬੂ ਨੂੰ ਹੈ ਵਿਚਾਰੇ ਨੂੰ।
ਦੋਨਾਂ ਨੂੰ ਸ਼ਰਮ ਨਹੀਂ ਹੈਗੀ ਹਨਾ ਪੁੱਤ।
ਮੰਮੀ ਲਾ ਰਹੇ ਨੇ ਬੱਲੀਆਂ ਬੁੱਲੀਆਂ, ਆਪਣਾ ਕੰਮ ਉਹ ਕਰ ਰਹੇ ਨੇ, ਨਿਬੇੜ ਰਹੇ ਨੇ।
ਤੈਨੂੰ ਕਾਹਦੀ ਟੈਨਸ਼ਨ ਹੋਣੀ ਹੈ? ਤੂੰ ਤਾਂ ਟੈਨਸ਼ਨ ਫ੍ਰੀ ਹੈ।
ਆ ਫੇਰ ਚੱਕ ਮੈਂ ਵੀ ਭੱਜ ਰਹੀ ਹਾਂ ਪਹਿਲਾਂ ਮੰਮੀ ਜੀ।
ਨਾ ਤੈਨੂੰ ਕਾਹਦੀ ਟੈਨਸ਼ਨ ਹੋਣੀ ਹੈ? ਟੈਨਸ਼ਨ ਫ੍ਰੀ ਹੈ। ਉਬਲ ਗਏ ਆਲੂ।
ਨਾ ਨਾ,
ਅੱਗ ਤਾਂ ਹੈ ਨਹੀਂ ਤੇ ਅੱਗ ਮਚਾਈਏ ਫਿਰ ਆ ਕੇ।
ਅੱਗ ਦੋ ਤਿੰਨ ਵਾਰ ਬਚਾ ਲਈ ਮੈਂ।
ਅੱਗ ਤਾਂ ਰਿੱਝਣ ਦੇ ਹਾਲੇ ਕਿੱਥੇ ਰਿੱਝੇ ਨੇ?
ਕਾਹਨੂੰ
ਨਾ ਆਲੂ ਵੀ ਜ਼ਿਆਦੇ ਨਹੀਂ,
ਹਵਾ ਚੱਲ ਗਈ ਨਾ,
ਹਾਲੇ ਨਹੀਂ ਰਿੱਝੇ।
ਮੀਂਹ ਵੀ ਆ ਗਿਆ
ਤੜਕਾ ਤਾਂ ਲੱਗ ਜੂ ਹੋਰੇ
ਹੈ। ਤੜਕਾ ਤੜਕਾ ਲਾ ਜੂਗਾ, ਰੋਟੀ ਤਾਂ ਅੰਦਰ ਲਾਊਗੀ।
ਆਟਾ ਲੈ ਜਾ ਹੁਣੇ,
ਹੈ।
ਆਟਾ ਅੰਦਰ ਆਹੋ ਅੰਦਰ ਹੁਣੇ ਲੈ ਜੂ ਲੈ ਵੀ ਫਿਰ ਬੱਦਲ ਦਾ ਤਵਾਰ ਨਹੀਂ।
ਦੇਖਦੇ ਆ, ਕੋਲਾ ਤਾਂ ਭਰਿਆ ਪਿਆ ਇੱਕ। ਆ ਇੱਕ ਹੋਰ ਕੀ ਭਾਫ ਨਿਕਲੀ ਜਾ ਰਹੀ ਆ,
ਹੋਰ ਕਿਆ। ਅਸੀਂ ਦਰਾਣੀ ਜਠਾਣੀ ਦੋਨੇ ਚੁੱਲ੍ਹੇ ਤੇ ਬੈਠੇ ਆ। ਉਹ ਦੇਖੋ ਖੱਲ ਖੂੰਜੇ 'ਚ ਬੈਠਾ ਕੀ ਕਰ ਰਿਹਾ, ਉਹ ਦੇਖ ਲਓ ਅੰਦਰ।
ਖੇਡੀ ਜਾਣ ਦੋ।
ਨਹੀਂ, ਉਹ ਸਾਹ ਘੁੱਟਣ ਵਾਲੀ ਮਸ਼ੀਨ ਹੈ ਉਧਰ, ਉਹਦੇ ਹੱਥ ਕੱਟ ਲੂਗਾ।
ਉਹ ਤਾਂ ਮੈਂ ਲਗੋ ਦਿੰਦੀ ਆ ਥੈਲੇ ਨਾਲ, ਥੈਲੇ ਨਾਲ ਲੁਕੋ।
ਇੱਧਰ ਮੀਂਹ ਆ ਗਿਆ, ਅਸੀਂ ਦਰਾਣੀ ਜਠਾਣੀ ਚੁੱਲ੍ਹਾ ਸੇਕ ਰਹੀਆਂ ਇੱਧਰ।
ਆਲੂ ਇਹ ਨਹੀਂ ਹੋ ਰਹੇ।
ਰੋਟੀ ਤਾਂ ਅਸੀਂ ਅੰਦਰੇ ਲਾਵਾਂਗੇ ਹੈ।
ਹਾਂ, ਅੰਦਰੇ ਲਾ ਲਓ।
ਹਾਂ, ਆਲੂ ਰਿੱਝਣ ਚ ਨਹੀਂ ਆ ਰਹੇ ਕਿਉਂਕਿ ਹਵਾ ਨਹੀਂ ਨਾ ਲੱਗਣ ਦੇ ਰਹੀ ਅੱਗ।
ਨਹੀਂ ਤਾਂ ਅਸੀਂ ਸਾਗੇ ਤੜਕਣਾ ਤਾਂ ਫਿਰ ਉਹਦੇ ਕਰਕੇ ਸਵੇਰ ਕਰਕੇ ਹੋ ਗਿਆ।
ਦੇਖੀ ਯੂਵੀ ਵੀ ਟਿਊਸ਼ਨ ਚਲੇ ਗਿਆ। ਹੁਣ ਮੀਂਹ ਨਾ ਵਾਹਿਗੁਰੂ ਕਰਕੇ ਜ਼ਿਆਦਾ। ਕੱਲ ਨੂੰ ਮੌਸਮ ਸਾਫ਼ ਹੈ।
ਸਾਫ ਹੀ ਆ ਕੱਲ ਤਾਂ, ਜੇ ਹੋਇਆ ਵੀ ਆਪਾਂ ਕਿਹੜਾ ਬੁੱਲ ਲੈ ਕੇ ਜਾਣਾ, ਆਪਣਾ ਤਾਂ ਕੋਈ ਚੱਕਰ ਨਹੀਂ।
ਮੌਸਮ ਦੇ ਨਾ ਮੌਸਮ ਦੇ ਉਹ ਚ ਨਾ, ਉਹ ਮੌਸਮ ਦੇ ਉਹ ਚ ਮੈਂ ਸਿਰਫ ਆਪਣੀ ਦਰਾਣੀ ਤੇ ਯਕੀਨ ਕਰਦੀ ਆ, ਹੋਰ ਕਿਸੇ ਤੇ ਨਹੀਂ ਕਰਦੀ। ਮੌਸਮ ਵਿਭਾਗ ਤੇ, ਮੌਸਮ ਵਿਭਾਗ ਤੇ।
ਮੌਸਮ ਵਿਭਾਗ ਤੇ ਮੈਂ ਮੌਸਮ ਵਿਭਾਗ ਬਣਾ ਰੱਖੀ ਹਾਂ।
ਹਾਂ, ਕਿਉਂਕਿ ਇਹ ਜਿੱਦਣ ਮੌਸਮ ਸਾਫ਼ ਹੋਣਾ ਹੈ ਉਦਣ ਸਾਫ਼ ਹੋ ਜਾਂਦਾ ਹੈ। ਜੇ ਕਹੂਗੀ ਮੀਂਹ ਪੈਣਾ ਤਾਂ ਮੀਂਹ ਪੈ ਜਾਂਦਾ ਹੈ, ਜੇ ਕਹੂਗੀ ਹਵਾ ਚੱਲਣੀ ਹੈ ਤਾਂ ਹਵਾ ਉਦਣ ਪੈਂਦੀ ਚੱਲਦੀ ਜ਼ਰੂਰ ਹੈ।
ਹਾਂ, ਪੈਨ ਚੱਲਦੀ ਚੱਲਦੀ ਆ।
ਜੋ ਵੀ ਮੌਸਮ ਵਿਭਾਗ ਪ੍ਰਤੀ ਇਹ ਕਹਿੰਦੀ ਆ ਉਹ ਸੱਚ ਹੁੰਦਾ।
ਜਿਹਨੇ ਵੀ ਵੈਦਰ ਪੁੱਛਣਾ ਹੋਵੇ ਮੇਰੇ ਤੋਂ ਪੁੱਛ ਸਕਦਾ ਏ।
ਇਸ ਕਰਕੇ ਨਾ ਮੈਂ ਹਮੇਸ਼ਾ ਜਦ ਵੀ ਪੁੱਛਦੀ ਆ ਵੀ ਕੱਲ੍ਹ ਨੂੰ ਮੌਸਮ ਸਾਫ਼ ਹੈ, ਐਦਣ ਸਾਫ਼ ਹੈ, ਫਿਰ ਉਵੇਂ ਹੀ ਹੁੰਦਾ ਮੌਸਮ ਹਮੇਸ਼ਾ।
ਹੋਰ
ਇਸ ਕਰਕੇ ਮੈਂ ਕਹਿ ਰਹੀ ਵੀ ਮੈਂ ਮੌਸਮ ਦੇ ਪ੍ਰਤੀ ਆਪਣੀ ਦਰਾਣੀ ਤੇ ਹੀ ਯਕੀਨ ਕਰਦੀ ਹਾਂ। ਤੁਸੀਂ ਵੀ ਪੁੱਛ ਲਿਆ ਕਰੋ ਜੇ ਮੌਸਮ।
ਮੇਰੇ ਤੋਂ ਕਰਿਆ, ਮੇਰੇ ਤੇ ਯਕੀਨ ਕਰਿਆ ਕਰੋ।
ਇਹ ਭੋਲਾ ਬਾਬਾ ਪੰਡਾ।
ਅੱਜ ਅਸੀਂ ਆਲੂਆਂ ਥੱਲੇ ਸਾਗ ਵਾਂਗੂ ਅੱਗ ਬਾਲ ਰਹੇ ਹਾਂ, ਕਿਉਂਕਿ ਹਵਾ ਨਹੀਂ ਲੱਗ ਰਹੀ, ਰਿੱਝ ਵੀ ਨਹੀਂ ਰਹੇ ਹੈਗੇ।
ਹੋਰ ਰਿੱਝਣੇ ਚ ਨਹੀਂ ਆ, ਰਿੱਝ ਵੀ ਨਹੀਂ ਰਹੇ। ਤੇ ਸਾਡਾ ਉਹ ਛੋਟਾ ਜਿਹਾ ਬੇਬੀ ਉਹ ਬੈਠਾ ਪਿੱਛੇ, ਉਹ ਦੇਖੋ ਡੱਬੀ।
ਡੱਬੀ ਨਾਲ ਕਰ ਰਹੇ ਜੇ ਇਹਦੀ ਦਾਦੀ ਮੰਮਾ ਨੇ ਦੇਖ ਲਈ ਨਾ।
ਹਾਂ, ਤੇ ਦੂਜਾ ਵੱਡਾ ਟਿਊਸ਼ਨ ਤੇ ਚਲੇ ਗਿਆ।
ਟਿਊਸ਼ਨ ਗਿਆ।
ਤੇ ਹੁਣ ਅਸੀਂ ਇੱਥੇ ਚੁੱਲ੍ਹੇ ਤੇ ਬੈਠੇ ਹਾਂ ਬਸ ਸੇਕ ਜਿਹੜੇ ਉਬਲ ਨਹੀਂ ਰਹੇ ਹੈਗੇ।
ਆਲੂ ਬਾਲ ਰਹੀ ਆ, ਉਬਲ ਨਹੀਂ ਰਹੇ, 2 ਘੰਟੇ ਹੋ ਗਏ ਧਰਿਆਂ ਨੂੰ।
ਹਾਂ, ਬੇਬੇ ਕਹਿੰਦੀ ਮੇਰੇ ਕੋਲ ਤਾਂ ਕੁਛ ਨਹੀਂ ਹੈਗਾ। ਕੱਦੇ ਕਹਿ ਰਹੇ ਆ ਵੀ ਮੀਂਹ ਕੱਦਾ ਪੈ ਰਿਹਾ, ਕੱਦਾ ਪੈ ਰਿਹਾ, ਨਾਲੇ ਲੋਕ ਮੈਨੂੰ ਗਾਲਾਂ ਕੱਢਣਗੇ।
ਬੀਬੀ ਮੀਂਹ ਪੈ ਰਿਹਾ, ਸਾਡਾ ਜੀ ਕਰ ਰਿਹਾ ਏ।
ਐਨੀ ਤੇਜ਼ ਮੀਂਹ ਪੈ ਰਿਹਾ ਏ ਵੀ ਬਾਹਰ ਹੁਣ ਆਲੂ ਮਟਰ ਵੀ ਧਰੇ ਆ ਆਲੂ।
ਬੀਬੀ ਕਹਿੰਦੀ ਐਨੇ
ਅਰੇ ਅਬੂ ਵੀ ਜਾ ਰਿਹਾ ਹੈ।
ਮੇਰਾ ਜੀ ਕਰ ਰਿਹਾ ਵੀ ਆਲੂ ਵੀ ਬ੍ਰੈਡਾਂ 'ਚ ਪਾ ਕੇ, ਬੇਸਨ ਲਾ ਕੇ, ਤੇਲ 'ਚ ਡਬੋ ਕੇ, ਫਰਾਈ ਕਰਕੇ।
ਹਾਏ ਅਬੂ।
ਬੀਬੀ ਮੰਨ ਗਈ ਬੀਬੀ ਬਸ।
ਮੰਨ ਗਈ।
ਹੈ ਮੰਨ ਗਈ, ਚਲੋ ਠੀਕ ਆ, ਚਲੋ ਮੰਨ ਗਈ ਨਾ।
ਹਾਂ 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 ਮੰਨ ਗਈ ਬੀਬੀ, ਮੰਨ ਗਈ ਹੈ।
ਹਾਂ ਕਹਦੇ ਬੀਬੀ, ਹਾਂ।
ਬੀਬੀ ਦੱਸ ਦੇ।
ਹਾਂ ਕਹਦੇ ਬੀਬੀ, ਬਸ ਮੰਨ ਗਈ, ਬਸ ਮੰਨ ਗਈ।
ਮੰਨ ਗਈ। ਉਹਦਾ ਹੱਥ ਦਾ ਮਤਲਬ ਐ ਹੁੰਦਾ ਵੀ ਮੰਨ ਗਈ। ਬੀਬੀ ਇੰਨੀ ਅਣਖ ਨਹੀਂ ਰੱਖਿਆ ਕਰਦੇ।
ਹਾਂ ਦੇਖੋ ਪਹਿਲਾਂ ਇੱਧਰ,
ਆ ਬੀਬੀ ਅਣਖ ਬਹੁਤ ਰੱਖਦੀ ਆ।
ਇੱਧਰ ਮੀਂਹ ਦੇਖੋ ਪਹਿਲਾਂ ਮੀਂਹ, ਐਨੇ ਮੀਂਹ ਚ ਕਹਿੰਦੇ ਕੌਣ ਲੈ ਕੇ ਆਊਗਾ ਬ੍ਰੈਡ। ਆਏ ਹਾਏ ਮੀਂਹ ਤਾਂ ਦੇਖ ਲਓ ਪਹਿਲਾਂ।
ਹਾਏ।
ਹਟ ਜਾ ਭਰਾਵਾ, ਸਾਨੂੰ ਬ੍ਰੈਡ ਮਿਲ ਜਾਣਗੇ।
ਨਹੀਂ ਸਾਨੂੰ ਦਵਾਣੇ ਨਹੀਂ ਕਿਸੇ ਨੇ ਵੀ।
ਮੀਂਹ ਕਿੰਨਾ।
ਮੀਂਹ ਬਹੁਤ ਆ ਗਿਆ।
ਲੋ ਜੀ, ਆਪਾਂ ਸਾਰਾ ਕੰਮ ਲਿਆ ਨਵੇੜ ਤੇ ਆਪਾਂ ਬ੍ਰੈਡ ਪਕੌੜੇ ਵਗੈਰਾ ਕੁਛ ਨਹੀਂ ਬਣਾਇਆ ਹੈਗਾ। ਉਹ ਤਾਂ ਬਸ ਇੱਕ ਨਾ ਅਸੀਂ ਬੀਬੀ ਨਾਲ ਮੌਜ ਮਸਤੀ ਜੀ ਕਰ ਰਹੇ ਤੇ ਮੈਂ ਤਾਂ ਆਪਣੀ ਜਾਨ 'ਚ ਪੂਰੀ ਮੌਜ ਮਸਤੀ ਉਹ ਕਰ ਰਹੀ ਸੀ, ਕਿਉਂਕਿ ਮੈਨੂੰ ਖੁਦ ਨੂੰ ਪਤਾ ਮੈਂ ਥੋੜੀ ਜਿਹੀ ਹਨਾ ਠੀਕ ਨਹੀਂ ਚੱਲ ਰਹੀ, ਢਿੱਲੀ ਆ, ਤਾਂ ਕਰਕੇ ਬੀਬੀ ਨਾਲ ਮੌਜ ਮਸਤੀਆਂ ਕਰ ਰਹੇ ਤੇ ਵੀ ਬੀਬੀ ਬ੍ਰੈਡ ਬਣਾਉਣੇ ਆ, ਜੀ ਬਹੁਤ ਕਰ ਰਿਹਾ, ਮੀਂਹ ਇੰਨਾ ਜ਼ਿਆਦਾ ਪੈ ਰਿਹਾ ਏ ਵੀ ਰੋਟੀ ਖਾਣ ਨੂੰ ਤਾਂ, ਆਲੂ ਮਟਰਾਂ ਦੀ ਸਬਜ਼ੀ ਖਾਣ ਨੂੰ ਤਾਂ ਜੀ ਨਹੀਂ ਕਰ ਰਿਹਾ, ਵੀ ਬ੍ਰੈਡ ਖਾ ਲੈਂਦੇ, ਬ੍ਰੈਡ ਪਕੌੜੇ ਬਣਾ ਲੈਂਦੇ ਆ। ਤਾਂ ਕਰਕੇ ਫਿਰ ਸਾਨੂੰ ਪਤਾ ਤਾਂ ਬੀਬੀ ਨੇ ਤਾਂ ਪੈਸੇ ਦੇਣੇ ਨਹੀਂ ਹੈਗੇ, ਬੀਬੀ ਨੇ ਤਾਂ ਕੋਈ ਸਮਾਨ ਨਹੀਂ ਮੰਗਵਾਉਣਾ ਹੈਗਾ। ਤੇ ਮੈਂ ਵੀ ਮਜ਼ਾਕ ਜਾਈ ਬਸ ਬੀਬੀ ਨੂੰ ਛੇੜੀ ਜਾ ਰਹੀ ਸੀ ਵੀ ਜੇ ਬਣ ਗਏ ਤਾਂ ਵੀ ਠੀਕ ਹੈ, ਨਹੀਂ ਬਣੇ ਤਾਂ ਵੀ ਠੀਕ ਹੈ, ਜੇ ਬਣ ਗਏ ਅੱਧਾ ਖਾ ਲੂੰਗੀ, ਭੁੱਖ ਮਿਟ ਜੂਗੀ ਬਸ, ਵੀ ਨਹੀਂ ਆਪਣੀ ਰੋਟੀ ਬਣਾ ਲੂੰਗੀ ਮੈਂ। ਵੀ ਜੇ ਨਹੀਂ ਬਣੇ ਹੈਗੇ ਤਾਂ ਤਾਂ ਫਿਰ ਸਾਰੀ ਗਿਆ, ਫਿਰ ਤਾਂ ਆਲੂ ਮਟਰ ਸਬਜ਼ੀ ਨਾਲ ਰੋਟੀ ਖਾਣੀ ਹੋਈ ਆ, ਕਿਉਂਕਿ ਸਭ ਤੋਂ ਪਹਿਲਾਂ ਨਾ ਆਪਣੀ ਸਿਹਤ ਵੀ ਦੇਖਣੀ ਪੈਂਦੀ ਆ ਹਨਾ। ਜਿਵੇਂ ਮੈਂ ਉਸ ਦਿਨ ਬਹੁਤ ਔਖੀ ਰਹੀ, ਦੁਬਾਰਾ ਨਾ ਔਖੀ ਹੋ ਜਾ, ਦੇਖਣਾ ਪੈਂਦਾ ਸਾਰਾ ਕੁਛ। ਤੇ ਉਹ ਵੀ ਬਸ ਦੋ ਆਹ ਹੁਣ ਬਰਸੜੇ ਆ ਰਹੇ ਆ ਮੇਰੇ ਖਿਆਲ ਤੋਂ, ਬਰਸੜੀ ਹੁੰਦੇ ਆ ਹਨਾ, ਜਿਹੜਾ ਮੱਥਾ ਟੇਕ ਕੇ ਕਰਦੇ ਆ।
ਬੈਸੜੀਏ।
ਬਰਸੜੀਏ, ਹਾਂ ਬਰਸੜੀਏ ਹੁੰਦੇ ਨੇ, ਉਹ ਵੀ ਆ ਰਹੇ ਆ ਨੇੜੇ, ਉੱਦਣ ਵੀ ਫਿਰ ਬਣਨਾ ਏ। ਫਿਰ ਆਹ ਗੱਲ ਸੋਚ ਕੇ ਵੀ ਅਸੀਂ ਤਾਂ ਕਰਕੇ ਕੁਛ ਬਣਾ ਨਹੀਂ ਰਹੇ ਹਨਾ। ਬਾਕੀ ਐ ਨਹੀਂ ਪਤਾ ਵੀ ਬਰਸੜੀਆਂ ਦੇ ਪਹਿਲਾਂ ਇੱਕ ਅੱਧੀ ਵਾਰ ਵੀ ਕੁਛ ਵੀ ਬਣ ਸਕਦਾ ਏ ਵੀ, ਪਰ ਦੇਖੂੰਗੀ ਵੀ ਇੱਦਾਂ ਦੀ ਚੀਜ਼ ਹਨਾ ਬਣੇ ਵੀ ਜਿਹੜੀ ਹਨਾ ਮੈਂ ਘੱਟ ਖਾ ਸਕਾਂ ਤੇ ਉਹਦੇ ਵਿੱਚ ਤੇਲ ਵੀ ਘੱਟ ਭਰ ਹੋਵੇ, ਪਰ ਇਹੋ ਜਿਹੀ ਕੋਈ ਚੀਜ਼ ਨਹੀਂ ਹੈਗੀ ਹਨਾ ਜਿਹੜੀ ਆਪਾਂ ਤੇਲ ਦੇ ਵਿੱਚ ਡੁਬੋ ਦਈਏ ਤੇ ਉਹਦੇ 'ਚ ਤੇਲ ਹੀ ਨਾ ਭਰੇ ਹਨਾ, ਉਹ ਤਾਂ ਤਲੀ ਹੋਈ ਚੀਜ਼ ਹੋ ਗਈ।
ਹੂੰ।
ਬਰਸਣੀਆਂ ਤੇ ਪਹਿਲਾਂ ਕੁਛ ਨਾ ਬਣਾਈਏ, ਪੂਰੀ ਕੋਸ਼ਿਸ਼ ਕਰਾਂਗੇ, ਬਾਕੀ ਕੁਛ ਪਤਾ ਨਹੀਂ ਹੈਗਾ ਕਿਉਂਕਿ ਮੈਂ ਰੁਕੂੰਗੀ ਤਾਂ ਮੇਰੇ ਨਾਲ ਦਾ ਦੂਜਾ ਬੰਦਾ, ਮੇਰਾ ਪਾਰਟਨਰ ਨਹੀਂ ਰੁਕਦਾ। ਮੇਰਾ ਪਾਰਟਨਰ, ਅਸੀਂ ਦੋਨੇ ਦਰਾਣੀ ਜਠਾਣੀ ਇੱਕ ਦੂਜੇ ਦੇ ਪਾਰਟਨਰ ਹੈ। ਇੱਕ ਪਾਰਟਨਰ ਦਾ ਖਾਣ ਨੂੰ ਜੀ ਕਰਦਾ ਤੇ ਦੂਜਾ ਸਿਹਤ ਨੂੰ ਦੇਖਦਾ, ਫਿਰ ਦੂਜੇ ਨੂੰ ਵੀ ਸਾਥ ਦੇਣਾ ਪੈਂਦਾ ਏ ਹਨਾ। ਇਸ ਕਰਕੇ ਚਲੋ ਜੀ, ਅੱਜ ਦਾ ਸਾਡਾ ਵਲੌਗ ਇੱਥੇ ਤੱਕ ਸੀਗਾ। ਇਹਨੂੰ ਪਤਾ ਨਹੀਂ ਕੀ ਹੋ ਗਿਆ, ਆਪਣੀ ਹਾਲਾਤ ਵਿਗਾੜ ਕੇ ਆ ਰਿਹਾ ਏ। ਕੀ ਹੋ ਗਿਆ ਇਹਨੂੰ?
ਗਿਰ ਗਿਆ।
ਕਿੱਥੇ ਗਿਰ ਗਿਆ?
ਉਹੀ ਮਾਰ ਰਿਹਾ ਕੋਈ, ਉਹੀ ਮਾਰ ਰਿਹਾ।
ਹੈ?
ਗਿਰ ਗਿਆ।
ਦਾਦੀ ਮੰਮਾ ਦੀ ਕਹਾਣੀ ਸੁਣ ਲਈ ਹੋਣੀ ਸਵੇਰ ਦੀ ਮੈਨੂੰ ਲੱਗਦਾ ਨੇ ਹਨਾ, ਤਾਂ ਹੀ ਆਪਣੀ ਐਕਟਿੰਗ ਵੀ ਜਾਰੀ ਕਰ ਲਈ ਇਹਨੇ।
ਸੱਚੀ ਮੰਮਾ ਜੀ ਗਿਰ ਗਿਆ।
ਵੀ ਸਵੇਰੇ ਦਾਦੀ ਮੰਮਾ ਗਿਰ ਗਈ, ਤੁੱਕਿਆ ਪਰ ਤੇ ਫਿਸਲ ਗਏ। ਚਲੋ ਜੀ, ਹੱਸਣ ਵਾਲੀ ਹੈ ਨਾ ਕਿ ਉਹ ਵੀ ਹੱਸ ਰਹੇ ਆ ਇਹ ਜੀ, ਮਤਲਬ ਉਹਨਾਂ ਦਾ ਗੁੱਟ ਵਗੈਰਾ ਠੀਕ ਆ। ਅਸੀਂ ਨਾਰਮਲ ਵੀਡੀਓ 'ਚ ਹੱਸਦੇ ਆ, ਬਾਰ-ਬਾਰ ਮੈਂ ਹਰ ਵੀਡੀਓ 'ਚ ਕਹੂੰਗੀ, ਹਰ ਵੀਡੀਓ 'ਚ ਬਸ ਵੀ, ਕਿਉਂਕਿ ਨਵੇਂ ਸਬਸਕ੍ਰਾਈਬ ਹੁੰਦੇ ਆ, ਉਹਨਾਂ ਨੂੰ ਪਤਾ ਨਹੀਂ ਲੱਗਦਾ, ਉਹ ਗੁੱਸਾ ਕਰਦੇ ਆ ਤੁਸੀਂ ਜ਼ਿਆਦਾ ਬੋਲਦੇ ਹੋ ਹਨਾ। ਪਲੀਜ਼ ਗੁੱਸਾ ਕਿਸੇ ਗੱਲ ਦਾ ਨਾ ਕਰਿਓ, ਅਸੀਂ ਜ਼ਿਆਦਾ
ਪੁੱਠਾ ਮੁੱਚ ਗਿਆ ਤੀ।
ਅਸੀਂ ਸਿਰਫ ਫਨ ਫੈਲਾਉਂਦੇ ਆ ਤਾਂ ਕਿ ਸਾਰੇ ਹੱਸਦੇ ਰਹਿਣ, ਅਸੀਂ ਵੀ ਹੱਸਦੇ ਰਹੀਏ, ਉੱਚਾ ਨੀਵਾਂ ਬੋਲਦੇ ਰਹਿੰਦੇ ਆ। ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਹਨਾ, ਕਿਉਂਕਿ ਜਦ ਲੜਾਈ ਪੈਣੀ ਹੁੰਦੀ ਹੈ ਨਾ, ਉਹ ਫਿਰ ਜੇ ਕੁਝ ਨਹੀਂ ਵੀ ਬੋਲੂਗੇ ਸ਼ਾਇਦ ਉਹ ਗੱਲ ਤੇ ਵੀ ਪੈ ਜਾਣੀ ਜੇ ਪੈਣੀ ਹੁੰਦੀ ਆ। ਔਰ ਸਾਨੂੰ ਪਤਾ ਹੁੰਦਾ ਹੈ ਵੀ ਅਸੀਂ ਕਿੱਥੋਂ ਲੜਨਾ, ਫਿਰ ਉੱਥੋਂ ਉਹ ਉੱਥੇ ਤੱਕ ਅਸੀਂ ਪਹੁੰਚਦੇ ਹੀ ਨਹੀਂ ਹੈਗੇ। ਬਸ ਇੱਕ ਦੂਜੇ ਨੂੰ ਐਵੇਂ ਬੋਲਦੇ ਰਹਿੰਦੇ ਆ, ਬਿਨਾਂ ਕੈਮਰੇ ਤੋਂ ਵੀ ਬੋਲਦੇ ਰਹਿੰਦੇ ਆ ਅਸੀਂ ਇੱਕ ਦੂਜੇ ਨੂੰ। ਪਰ ਸਭ ਦੀ ਚਿੰਤਾ ਹੈ, ਸਭ ਦੀ ਆਪਣੇ ਆਪ ਦੀ ਵੀ ਹੈਗੀ ਆ, ਦੂਜਿਆਂ ਦੀ ਵੀ ਹੈਗੀ ਆ। ਚਲੋ ਜੀ, ਅੱਜ ਦਾ ਵਲੌਗ ਇੱਥੇ ਤੱਕ ਸੀਗਾ। ਹੁਣ ਦੇਖਦੇ ਹਾਂ ਕੱਲ੍ਹ ਨੂੰ ਅਸੀਂ ਲੈਣ ਜਾਵਾਂਗੇ ਕੱਪੜੇ, ਤੇ ਕੱਪੜੇ ਹੈਗੇ ਮਹਾ ਸੇਲ ਮੇਲਾ, ਜਿਹੜਾ ਕਿ ਤੁਸੀਂ ਸਾਰੀ ਵੀਡੀਓ ਐਂਡ ਪਲੀਜ਼ ਮੇਰੀ ਵੀਡੀਓ ਸਾਰੀ ਦੇਖਿਆ ਕਰੋ, ਤੁਸੀਂ ਬਿਲਕੁਲ ਨਹੀਂ ਦੇਖਦੇ, ਸਾਰੀ ਸਾਰੀ ਦੇਖਿਆ ਕਰੋ। ਤੇ ਹੁਣ ਮਹਾ ਸੇਲ ਮੇਲਾ ਅਗਲਾ, ਤੇ ਅੱਗੇ ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ 'ਚ।